ਧੰਨ ਸਤਿਗੁਰੂ ਜੀ ਤੇ ਧੰਨ ਉਹਨਾਂ ਦੇ ਬਣਾਏ ਹੋਏ ਸਿੱਖ। ਸਤਿਗੁਰੂ ਪਰਤਾਪ ਸਿੰਘ ਜੀ ਨੇ ਇੱਕ ਵਾਰੀ ਬਚਨ ਕੀਤਾ, ਮੈਨੂੰ ਕੁੱਲ ਨਾਲੋਂ, ਭਰਾਵਾਂ ਨਾਲੋਂ, ਆਪਣੀ ਕੀਤੀ ਜ਼ੁਬਾਨ ਨਾਲੋਂ, ਪੁੱਤਰਾਂ ਨਾਲੋਂ ਸਿੱਖ ਪਿਆਰੇ ਹਨ ਤੇ ਸਿੱਖ ਵੀ ਮੈਨੂੰ ਸਭ ਸੰਸਾਰ ਨਾਲੋਂ, ਸਭ ਲੋੜਾਂ ਲੱਜਾ ਨਾਲੋਂ ਪਿਆਰਾ ਮੰਨ ਕੇ ਵਰਤ ਕੇ ਵਿਖਾ ਦਿੰਦੇ ਹਨ। ਸਤਿਗੁਰੂ ਜੀ ਦਾ ਇਹ ਬਚਨ ਜਸ ਜੀਵਨ ਗ੍ਰੰਥ ਵਿੱਚ ਹੈ। ਇਹ ਦੋਨੋਂ ਸਾਖੀਆਂ ਵੀ ਸਤਿਗੁਰੂ ਪਰਤਾਪ ਸਿੰਘ ਜੀ ਦੇ ਇਹਨਾਂ ਬਚਨਾਂ ਤੇ ਹਨ। Sakhi 1। ਸਤਿਗੁਰੂ ਜਗਜੀਤ ਸਿੰਘ ਜੀ ਨੇ ਇੱਕ ਵਾਰੀ ਗੁਰੂ ਪਰਿਵਾਰ ਨਾਲ ਇੰਗਲੈਂਡ ਦਰਸ਼ਨ ਦਿੱਤੇ। ਮਾਤਾ ਜੀ, ਮਹਾਰਾਜ ਬੀਰ ਸਿੰਘ ਜੀ, ਬੇਬੇ ਦਲੀਪ ਕੌਰ ਜੀ, ਠਾਕੁਰ ਦਲੀਪ ਸਿੰਘ, ਠਾਕੁਰ ਉਦੇ ਸਿੰਘ, ਬੀਬਾ ਜੀ, ਸੰਤ ਜਗਤਾਰ ਸਿੰਘ ਸਭ ਇੰਗਲੈਂਡ ਗਏ ਸਨ। ਸਤਿਗੁਰੂ ਜਗਜੀਤ ਸਿੰਘ ਜੀ ਨੂੰ ਇੱਕ ਸਿੱਖ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਜੀ ਗੁਰੂ ਪਰਿਵਾਰ ਨਾਲ ਮੇਰੇ ਘਰ ਪ੍ਰਸ਼ਾਦਾ ਛਕਣ ਦੀ ਕਿਰਪਾ ਕਰੋ। ਸਤਿਗੁਰੂ ਜੀ ਨੇ ਸਿੱਖ ਦੀ ਅਰਜ਼ ਪ੍ਰਵਾਨ ਕੀਤੀ। ਸਤਿਗੁਰੂ ਜੀ ਅਗਲੇ ਦਿਨ ਕੁਝ ਸਿੱਖਾਂ ਨਾਲ ਉਸ ਦੇ ਘਰ ਪ੍ਰਸ਼ਾਦਾ ਛਕਣ ਆ ਗਏ। ਸਿੱਖ ਨੇ ਅਰਜ਼ ਕੀਤੀ, ਸਤਿਗੁਰੂ ਜੀ, ਗੁਰੂ ਪਰਿਵਾਰ ਵਿੱਚੋਂ ਤੇ ਕੋਈ ਨਹੀਂ ਆਇਆ, ਮੈਂ ਤੇ ਸਾਰੇ ਗੁਰੂ ਪਰਿਵਾਰ ਨੂੰ ਬੁਲਾਇਆ ਸੀ। ਸਤਿਗੁਰੂ ਜੀ ਨੇ ਹੁਕਮ ਕੀਤਾ, ਸਿੱਖ ਹੀ ਮੇਰਾ ਪਰਿਵਾਰ ਹੈ। ਸੱਚੇ ਪਾਤਸ਼ਾਹ ਜੀ ਨੇ ਆਪਣੇ ਪਿਆਰੇ ਸਿੱਖਾਂ ਨੂੰ ਆਪਣੇ ਪਰਿਵਾਰ ਤੋਂ ਵੀ ਉੱਪਰ ਰੱਖਿਆ। Sakhi 1 ਨੰਬਰ। ਸੰਤ ਬਲਵੰਤ ਸਿੰਘ ਜੀ ਦਿੱਲੀ ਵਾਲੇ ਸੂਬਾ ਸੁਖਦੇਵ ਦੇ ਪਿਤਾ ਜੀ ਹਨ। ਸੰਤ ਜੀ ਦੀ ਦਿੱਲੀ ਵਿੱਚ ਆਪਣੀ ਕੋਠੀ ਸੀ। ਸੰਤ ਜੀ ਨੇ ਲੁਧਿਆਣੇ ਵਿੱਚ ਵੀ ਇੱਕ ਕੋਠੀ ਲਈ ਹੋਈ ਸੀ ਤਾਂ ਕਿ ਭੈਣੀ ਸਾਹਿਬ ਆਉਣ ਜਾਣ ਲਈ ਆਸਾਨੀ ਰਹੇ। ਸਤਿਗੁਰੂ ਜਗਜੀਤ ਸਿੰਘ ਜੀ ਨੇ ਸੰਤ ਜੀ ਨੂੰ ਹੁਕਮ ਕੀਤਾ, ਆਪਣੀ ਲੁਧਿਆਣੇ ਵਾਲੀ ਕੋਠੀ ਦੀਆਂ ਚਾਬੀਆਂ ਲੈ ਕੇ ਭੈਣੀ ਸਾਹਿਬ ਪਹੁੰਚੋ। ਸੰਤ ਜੀ ਨੇ ਸਤਿਗੁਰੂ ਜੀ ਦਾ ਹੁਕਮ ਆਪਣੇ ਪਰਿਵਾਰ ਵਿੱਚ ਕਿਸੇ ਨੂੰ ਨਹੀਂ ਦੱਸਿਆ ਤਾਂ ਕਿ ਪਰਿਵਾਰ ਮੈਨੂੰ ਗਲਤ ਸਲਾਹ ਨਾ ਦੇ ਦੇਵੇ। ਸੰਤ ਜੀ ਭੈਣੀ ਸਾਹਿਬ ਪਹੁੰਚੇ ਤੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ। ਸਤਿਗੁਰੂ ਜੀ ਨੇ ਬਚਨ ਕੀਤਾ, ਚਾਬੀਆਂ ਲੈ ਆਏ ਹੋ? ਸੰਤ ਜੀ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਹਾਂਜੀ। ਸਤਿਗੁਰੂ ਜੀ ਨੇ ਬਚਨ ਕੀਤਾ, ਕਿਸੇ ਸਿੱਖ ਦੇ ਨਾਮ ਕੋਠੀ ਕਰਨੀ ਹੈ। ਸੰਤ ਜੀ ਨੇ ਸਤ ਬਚਨ ਕੀਤਾ ਤੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਕੋਠੀ ਦੇ ਕਾਗਜ਼ ਵੀ ਨਾਲ ਹੀ ਲੈ ਆਉਂਦਾ। ਸੰਤ ਜੀ ਫਿਰ ਦਿੱਲੀ ਗਏ ਤੇ ਕੋਠੀ ਦੇ ਕਾਗਜ਼ ਲੈ ਕੇ ਭੈਣੀ ਸਾਹਿਬ ਆਏ। ਸਤਿਗੁਰੂ ਜੀ ਨੇ ਜਿਸ ਸਿੱਖ ਲਈ ਹੁਕਮ ਕੀਤਾ ਸੀ, ਉਸ ਸਿੱਖ ਦੇ ਨਾਮ ਕੋਠੀ ਲਗਾ ਦਿੱਤੀ। ਸੰਤ ਬਲਵੰਤ ਸਿੰਘ ਜੀ ਨੇ ਕੋਠੀ ਦਾ ਕੋਈ ਪੈਸਾ ਨਹੀਂ ਲਿਆ। ਧੰਨ ਸਤਿਗੁਰੂ ਜੀ ਤੇ ਧੰਨ ਉਹਨਾਂ ਦੇ ਬਣਾਏ ਹੋਏ ਸਿੱਖ, ਜੋ ਸਤਿਗੁਰੂ ਜੀ ਦੇ ਹੁਕਮ ਲਈ ਸਭ ਕੁਝ ਵਾਰ ਦਿੰਦੇ ਹਨ। ਧੰਨ ਅਕਾਲ ਪੁਰਖ ਸਤਿਗੁਰੂ ਪਰਤਾਪ ਸਿੰਘ ਜੀ, ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ। ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।